ਛੱਬੀ ਜਨਵਰੀ ਵੀਹ ਸੌ ਪੱਚੀ ਗਣਤੰਤਰ ਦਿਵਸ ਮਨਾਉਣ ਦੇ ਸੰਬੰਧ ਵਿੱਚ ਸਾਡੇ bahujan samaj party ਦੇ ਨੈਸ਼ਨਲ ਪ੍ਰੈਜ਼ੀਡੈਂਟ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਦੇਸ਼ਾਂ ਅਨੁਸਾਰ ਉਹਨਾਂ ਦੀ ਪਾਲਣਾ ਸਾਡੇ ਮਾਨਯੋਗ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, bahujan samaj party punjab ਦੇ ਪ੍ਰਧਾਨ, ਸਾਬਕਾ ਮੈਂਬਰ ਰਾਜ ਸਭਾ, ਸਾਬਕਾ ਐਮ ਐਲ ਏ ਜੀ ਦੇ ਹੁਕਮਾਂ ਤਹਿਤ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਹਰੇਕ ਵਿਧਾਨ ਸਭਾ 'ਚ ਵੀਹਾਂ ਵੀਹਾਂ ਪਿੰਡਾਂ ਵਿੱਚ ਮਨਾਉਣ ਦੇ ਆਦੇਸ਼ ਪ੍ਰਾਪਤ ਹੋਏ ਹਨ। ਵਿਧਾਨ ਸਭਾ ਹੁਸ਼ਿਆਰਪੁਰ ਉਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਇੱਕੀ ਜਿਹੜੇ ਆ ਸਟੇਸ਼ਨਾਂ ਤੇ, ਪਿੰਡਾਂ ਤੇ, ਮੁਹੱਲਿਆਂ 'ਚ ਇੱਕੀ ਜਿਹੜੇ ਅਸੀਂ ਆ ਸਿਲੈਕਟ ਕੀਤੇ ਆ, ਜਿਹਦੇ ਵਿੱਚ ਸਾਡੇ ਹਰੇਕ ਲੀਡਰ ਦਾ ਡਿਊਟੀਆਂ ਲਗਾਈਆਂ ਗਈਆਂ। ਚਾਰ ਚਾਰ ਪੰਜ ਪੰਜ ਲੀਡਰ ਹਰੇਕ ਬੰਦਾ ਜਿਹੜਾ ਸਾਡਾ ਉਹ ਅਟੈਂਡ ਕਰੇਗਾ। ਔਰ ਅੱਜ ਦੀ ਜੀ ਮੀਟਿੰਗ ਦੀ ਪ੍ਰਧਾਨਗੀ ਦਿਨੇਸ਼ ਕੁਮਾਰ ਪੱਪੂ ਜੀ ਵੱਲੋਂ ਕੀਤੀ ਜਾ ਰਹੀ ਆ, ਜਿਸ ਦੇ ਵਿੱਚ ਦਲਜੀਤ ਰਾਏ ਜੀ ਸਾਡੇ ਵਿਧਾਨ ਸਭਾ ਦੇ ਜ਼ਿਲ੍ਹਾ ਜ਼ਿਲ੍ਹਾ ਇੰਚਾਰਜ, ਸਰਜੀਤ ਮਹਿਮੀ ਜੀ ਵਿਧਾਨ ਸਭਾ ਦੇ ਪ੍ਰਧਾਨ, ਵਾਈਸ ਪ੍ਰਧਾਨ ਕਿਸ਼ੋਰ ਦਾਸ ਜੀ, ਡਾਕਟਰ ਸੁਖਦੇਵ ਜੀ, ਰਕੇਸ਼ ਭਾਟੀਆ ਜੀ, ਵਿਜੇ ਜੀ, ਬੱਦਨ ਸਾਹਿਬ, ਵਰਿੰਦਰ ਬੱਦਨ ਜੀ ਸਾਡੇ ਸਿਟੀ ਦੇ ਪ੍ਰਧਾਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ। ਜੈ ਭੀਮ, ਜੈ ਭਾਰਤ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।